ਨੇ ਵੱਡੇ ਧਾਰੇ ਆ ਗਏ ਸਾਰੇ ਸੰਕਟ ਦੇ ਵਿੱਚ ਘਰੇ ਦੇ ਵਿੱਚ ਆ ਗਏ ਇੱਕ ਤਮਾ ਉਹਦੇ ਬਾਰੇ ਆਪਣੀ رائے ਦਿੱਤੀ ਹੈ رائے ਕੀ ਦਿੱਤੀ ਹੈ ਤੇ ਬਾਰੇ ਮੈਂ ਕੋਈ ਡਿਸਕਸਸ਼ਨ ਕਰਾਂ ਦੂਸਰੀ ਗੱਲ ਮੈਂ ਕੀਤੀ ਹੈ ਕਿ ਜਿੰਨਾ ਜਿੰਨਾ ਬੰਦਿਆ ਨੇ ਸਿੱਖ ਕੌਮ ਨਾਲ ਤਰੋ ਕਮਾਇਆ ਉਹਨਾਂ ਸਾਰੇ ਬੰਦਿਆਂ ਨੂੰ ਸਿਣਾ ਚਾਹੀਦਾ ਹੈ ਕਈ ਕੈਬਨਿਟ ਮਨਿਸਟਰ ਰਨ ਬਾਦਲ ਸਾਹਿਬ ਦੀ ਮਿਨਿਸਟਰੀ ਦੇ ਵਿੱਚ ਆਈਡੀਆ ਉਹਨਾਂ ਨੂੰ ਹਾਲ ਤੱਕ ਚਿੱਠੀ ਨਹੀਂ ਗਈ ਮੇਰੀ ਮਰਨਜਾਰ ਸਰਸਾ ਤੋਂ ਹੈ ਔਰ ਸਭ ਤੋਂ ਵੱਡੀ ਗੱਲ ਕਿ ਕਿਸੇ ਸਥਾਨ ਦੇ ਉੱਤੇ ਸਰਸਾ ਦਿੱਲੀ ਕਮੇਟੀ ਦੇ ਪੰਜੀ ਮੈਂਬਰ ਲੈ ਕੇ ਆਇਆ ਸੀ ਤੇ ਉਸਨੇ ਉਸ ਵਕਤ ਦੇ ਜੱਤੇਦਾਰ ਸਾਹਿਬ ਨੂੰ ਕਿਹਾ ਸੀ ਤੁਹਾਡਾ ਇਤਿਹਾਸਕ ਫੈਸਲਾ ਹੈ ਬੜਾ ਵਧੀਆ ਫੈਸਲਾ ਹੈ ਇਦੇ ਨਾਲ ਅਕਾਲੀ ਦਲ ਦੇ 1 ਕਰੋੜ ਵੋਟ ਵਧ ਗਈ। ਉਹ ਇਹ ਜਿਆ ਫੈਸਲਾ ਸੀ ਵਧਣੇ ਕਿਸੀ ਕਰੋੜ ਕੋਲ ਤੱਕ। ਜਿੰਦੇ ਨਾਲ ਅਕਾਲੀ ਦਲ ਨੂੰ ਮਸ਼ੀਨ ਕਰਦੇ। ਦੂਸਰਾ ਮੈਂ ਇਹ ਕਹਾਂ ਕਿ ਜਿਨ੍ਹਾਂ ਨੇ ਗੁਰਦੁਆਰਿਆਂ ਦੀ ਸੇਵਾ ਕਰਦੇ ਹੋયા। ਗੁਰੂ ਦੇ ਜਿਤਨੇ ਵੀ ਸਕੂਲ ਸੰ ਕਾਲਜ ਸੰ ਪ੍ਰਬੰਧਕਗੇ ਸੰ ਉਹਨਾਂ ਸਾਰਿਆਂ ਦੇ ਤੈਸ ਨੈਸ ਹੋਈ ਹੈ। ਔਰ ਘਾਟੇ ਪੈਣ। ਉਹ ਸਾਰੇ ਘੋਟੇ ਜਿਹੜੇ ਹਨ ਉਹ ਉਹਨਾਂ ਪ੍ਰਬੰਧਕਾਂ ਤੋਂ ਉਸੂਲ ਕਰਨੇ ਚਾਹੀਦੇ ਨੇ ਸਿੱਖ ਕੌਮ ਨੂੰ। ਅਕਾਲ ਤਖਤ ਉਸ ਵਕਤ ਇਸ ਐਲਾਨ ਕਰੇ ਜਿਨ੍ਹਾਂ ਪ੍ਰਬੰਧਕਾਂ ਦੇ ਅਧੀਨ ਚੱਲ ਰਹੇ ਗੁਰਦੁਆਰਿਆਂ ਦੇ ਵਿੱਚ ਨੁਕਸਾਨ ਹੋਇਆ ਹੈ। ਸਿੱਖੀ ਦਾ ਨਾਸ ਹੋਇਆ ਹੈ। ਅੱਜ ਰਾਜ ਗਾਂਧੀ ਦਾ ਕੱਲ ਦਾ ਇੱਕ ਬਿਆਨ ਹੈ ਜਿਹਦੇ ਚ ਉਹਨੇ ਕਿਹਾ ਵੀ ਸਿੱਖਾਂ ਨੂੰ ਕੜੇ ਨਹੀਂ ਪਾਣ ਦਿੱਤੇ ਪਗੜੀ ਨਹੀਂ ਬਨਣ ਦਿੱਤੀ ਇਹ ਬਿਆਨ ਕੋ ਗਲਤ ਬਿਆਨ ਨਹੀਂ ਹੈ ਉਸਨੇ ਕਈ ਅਖਬਾਰਾਂ ਚ ਪੜਿਆ ਸਿੱਖ ਬੱਚਿਆਂ ਦੇ ਕੜੇ ਉਤਾਰ ਤੇ ਰਮਾਲੇ ਬਨੇ ਉਤਾਰ ਤੇ ਬਈ ਤੁਸੀਂ ਦੇ ਬਗੈਰ ਜਾਓ ਦਿੱਲੀ ਕਮੇਟੀ ਨੇ ਉਹਨਾਂ ਦਾ ਕੁਝ ਵੀ ਨਹੀਂ ਕੀਤਾ ਇੰਨਾ ਜ਼ਾਇ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਦੂਸਰਾ ਜਿਹੜੇ ਮਨਿਸਟਰ ਤਾਂ ਨਹੀਂ ਸਨ ਪਰ ਅਕਾਲੀ ਦਲ ਦੇ ਕਰਮਚਾਰੀ ਸਨ ਉਹਨਾਂ ਨੇ ਆਪਣੀ ਰਾਏ ਉਸਤ ਕਿ ਉਹਨੇ ਦਿੱਤੀ ਔਰ ਸਭ ਤੋਂ ਵੱਧ ਦੋਸ਼ੀ ਉਹ ਹੈਗੇ ਜਿਨ੍ਹਾਂ ਨੇ ਆਪਣੀਆਂ ਜਿੱਤਾਂ ਦੇ ਖਾਤਰ ਉਹਨਾਂ ਦੇ ਤਲਵੇ ਚਟੇ ਰਾਮ ਰੀ ਹਮਾਰਿਆਂ ਨੇ ਸੋ ਉਹਨਾਂ ਸਾਰਿਆਂ ਨੂੰ ਇੱਕੋ ਵਾਰ ਬੁਲਾ ਕੇ ਇੱਕੋ ਜੀ ਸਜ਼ਾ ਦੇ ਕੇ ਇੱਕ ਕੰਮ ਹੋਣਾ ਚਾਹੀਦਾ ਮੈਂ ਤਾਂ ਇਤਨੀ ਗੱਲ ਕੀਤੀ ਹੈ ਕੋਰਟ ਕਮੇਟੀਆਂ ਦੇ ਵਿੱਚ ਵੀ ਬੜੀ ਬੜੀ ਮਾਮਲੇ ਵਿਚਾਰੇ ਜਾਂਦੇ ਰਹੇ ਨੇ ਕਿ ਕੋਰਟ ਕਮੇਟੀ ਦੇ ਜਿਹੜੇ ਮੈਂਬਰ ਐਸੇ ਸਲਾਹਵੋਦ ਦੇ ਵਿੱਚ ਸ਼ਾਮਲ ਸਨ ਉਹਨਾਂ ਨੇ ਵੀ ਸੁਪਣਾ ਚੁੱਕਿਆ ਇੱਕ ਮੇਰੀ ਗੱਲ ਸੁਣੋ ਹਾਂਜੀ ਮੈਂ ਅਕਾਲਪੁਰ ਦਾ ਧਨਵਾਦੀ ਹਾਂ ਅਕਾਲਪੁਰ ਦਾ ਧਨਵਾਦੀ ਹਾਂ ਜਿਵੇਂ ਇਹਨਾਂ ਨੇ ਕਿਹਾ ਨਾ ਰਤਨਾ ਮੈਚ ਪਰ ਨਾਰੀ ਕੀ ਸੇ ਪੂਲ ਸੁਪਨੇ ਵੀ ਨਾਲ ਲਿਜੋ ਮੇਰੇ ਵੱਲ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਲਓ ਮੈਂ ਬਿਲਕੁਲ ਪਾਕ ਸਾਹਤ ਹਾਂ ਮੈਨੂੰ ਕੋਈ ਡਰ ਨਹੀਂ ਬੁਲਾਓ ਸਾਰੇ ਸਰਨਾ ਸਾਹਿਬ ਇਸ ਸਾਰੇ ਮਾਮਲੇ ਦਾ ਅੱਗੇ ਹੱਲ ਤਾਂ ਕੋਈ ਨਿਕਲਣਾ ਚਾਹੀਦਾ ਹਾਲ ਤਾਂ ਦੇਖੋ ਜੀ ਅੱਜ ਹਾਲ ਕੱਢਣ ਦਾ ਜਿਹੜੇ ਹੈਗੇ ਉਹ ਆਗੇ ਕੱਲ ਤੱਕ ਸਾਹਿਬ ਦੇ ਉੱਤੇ ਤੇ ਕੱਲ ਤੱਕ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ ਔਰ ਸਾਨੂੰ ਉਮੀਦ ਹੈ ਕਿ ਗੁਰੂ ਰਹਿਮਤ ਕਰੇਗਾ ਫੈਸਲਾ ਐਸਾ ਹੋਏਗਾ ਜਿਹੜਾ ਕਿ ਸਮੁੱਚੇ ਸਿੱਖ ਨੂੰ ਪ੍ਰਵਾਨਗੀ ਦੇ ਇਹ ਗੱਲ ਜਿਹੜੀ ਹੈਗੀ ਆ ਗੱਲ ਇਹ ਨਹੀਂ ਕਿ ਸੁਖਬੀਰ ਨੂੰ ਸਜ਼ਾ ਦੇਣੀ ਗੱਲ ਅਕਾਲੀ ਦਲ ਨੂੰ ਬਚਾਣ ਦੀ ਆ ਇਸ ਟੈਮ ਉੱਤੇ ਅਕਾਲੀ ਦਲ ਨੂੰ ਬਚਾਣ ਦੇ ਲਈ ਤਾਂ ਲੱਗਦਾ ਜੀ ਸਿੰਘ ਸਾਹਿਬ ਜਿਹੜੇ ਦੇਖੋ ਇੱਕ ਗੱਲ ਸੁਣਾਓ ਇਹ ਇੱਕ ਸਿੱਕੇ ਦੇ ਦੋ ਪਹਿਲੂ ਨੇ ਹਾਂਜੀ ਇੱਕ ਪਾਸੇ ਅਕਾਲੀ ਦਲ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਜੇ ਪ੍ਰਧਾਨ ਬਚੇਗਾ ਅਕਾਲੀ ਦਲ ਬਚੇਗਾ ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ ਦੱਸੋ ਕਿਹਨ ਸਾ ਬਣੇਗਾ ਤਾਂ ਤੁਸੀਂ ਵੀ ਪੰਜ ਸਾਲ ਦੇ ਹੋ ਟਿਕੜੀ ਗੱਲ ਮੈਂ ਪਾਪਾ ਹੈਗਾ ਮੈਂ ਨਹੀਂ ਬਰ ਸਕਦਾ ਬਸ ਗੱਲ ਗੱਲ ਕਰਦਾ ਹਾਂ ਬਸ ਜਿਹੜਾ ਬਿਆਨ ਦਿੱਤਾ ਮੈਨੂੰ ਮੈਨੂੰ ਗੁਰੂ ਮਹਾਰਾਜ ਨੇ ਜੱਟਾਂ ਨੇ ਘਰ ਪੈਦਾ ਨਹੀਂ ਕਿਸੇ ਨੇ ਮੈਂ ਸਭ ਤੋਂ ਉਧਿਆ ਕਰਨੀ ਹੈ ਪਾਲਿੰਗ ਲਾਲ ਭਰੇ ਹੋਣਾ ਜਿਹੜਾ ਹਾਂਜੀ ਪੰਜਾਬ ਵਾਲੇ ਜੱਟ ਜਿਹਦੇ ਨਾਲ ਪੰਜਾਬ ਵਾਲੇ ਜੱਟ ਪ੍ਰਧਾਨ ਚਾਹੁੰਦੇ ਨੇ ਨਿਕਲੇ ਉਹ ਦੇਖੋ ਗੱਲ ਸੁਣੋ ਇੱਕ ਮਿੰਟ ਤੁਸੀਂ ਕੋਈ ਸਿੰਘ ਸਭਾ ਲੈ ਲਓ ਜਿੱਥੇ ਜਿੱਦੀ ਬਰਾਦਰੀ ਤਗੜੀ ਹੋਏਗੀ ਉਸੇ ਦਾ ਪ੍ਰਧਾਨ ਬਣੇਗਾ ਇਸ ਵਾਸਤੇ ਜਿਓਗ੍ਰਾਫਿਕਲੀ ਮੈਂ ਨਹੀਂ ਵਾਰਾ ਖਾਂਦਾ ਕਿਉਂ ਨਹੀਂ ਖਾਰਾ ਖਾਂਦਾ ਮੈਂ ਦਿੱਲੀਆਂ 500 ਕਿਲੋਮੀਟਰ ਦੂ ਮੈਂ ਕਿੱਥੇ ਰੋ ਜਾਵਾਂਗਾ ਜਾਵਾਂਗਾ ਲੋਕ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ ਪੰਥਲੀ ਸੇਵਾ ਨਹੀਂ ਕਰ ਸਕਦੇ ਜੀ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ ਪਰ ਪ੍ਰਧਾਨਗੀ ਦਾ ਨਾਮ ਐਸ ਖਾਬ ਲਿਆ ਤੇ ਨਾ ਮੈਂ ਲਾਲਪੁਰਾ ਸਾਹਿਬ ਨੇ ਲਾਲਪੁਰਾ ਹੋਣਾ ਵਾਲਾ ਜਾਰੀ ਕੀਤਾ ਉਹ ਤੇ ਤਰਾਜ ਕੀਤਾ ਜਾ ਰਿਹਾ ਰਿਹਾ ਉਹਨਾਂ ਨੂੰ ਲਾਲਪੁਰਾ ਸਾਹਿਬ ਨੇ ਦੇਖੋ ਇੰਨੇ ਵੱਡੇ ਸਿਆਣੇ ਬੰਦੇ ਨੇ ਬਜਰ ਗਲਤੀ ਕੀਤੀ ਇਹਦੇ ਵਿੱਚ ਹੋਜੀ ਬਜ਼ਰ ਬਜ਼ਰ ਕਰਾਇਤ ਕੀਤੀ ਹੈ ਮੇਰਾ ਉਹ ਬਹੁਤ ਮਿੱਤਰ ਰਿਹਾ ਮੈਂ ਉਸ ਨੂੰ ਕਿਹਾ ਮੈਂ ਤੂੰ ਸਿੱਖ ਧਰਮ ਦੇ ਉੱਤੇ ਕਿਤਾਬਾਂ ਲਿਖੀਆਂ ਪਰ ਉਹ ਕਹਿੰਦਾ ਵੀ ਪਤਾ ਨਹੀਂ ਕੀ ਹੋਇਆ ਮੇਰੇ ਮੂੰਹੋਂ ਗੱਲ ਨਿਕਲ ਗਈ ਮੈਂ ਅਗੋਂ ਤੋਂ ਬੋਲਣਾ ਹੀ ਨਹੀਂ ਹੈ ਹਰ ਤੇ ਹੱਦ ਨਾਲ ਹਾਂ ਬਾਕੀ ਜੇ ਕੁਛ ਨੇ ਕਰਨਾ ਕਰੇ ਕਾ ਤਾਂ ਉਹ ਚਲੋ ਕੋਈ ਗੱਲ ਨਹੀਂ ਤੋਡੀ ਜ਼ਾਬੇਦਾਰੀ ਤੇ ਨਹੀਂ ਹੈ ਹਾਂਜੀ ਜਿਹੜਾ ਤੁਹਾਨੂੰ ਬਣਾਉਂਦੀ ਹੈ ਜੇ ਹਰ ਸਭ ਉਪਰ ਕਰਨ ਦੇ ਕਿ ਬੜੋ ਤੇ ਮੇਰੇ ਬੜੋ ਦੀ ਹਾਂ ਸੰਭਾਲੋਗੇ ਸੇਵਾ ਮੈਂ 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 ਉਹਨਾਂ ਕੋਲ ਮਾਫੀ ਮੰਗ ਲਾਂਗਾ ਦੋ ਗੱਲਾਂ ਕਰਕੇ ਨਾ ਜਿਓਗ੍ਰਾਫਿਕਲੀ ਸਾਹਮਣੇ ਵੀ ਨਾ ਉਹਦਾ ਨਾਂ ਕੀ ਹੈ ਦਿੱਲੀ ਦਾ ਸ਼ਹਿਰੀ ਸੀ ਕੋਈ ਹੁੰਦਾ ਮੈਂ ਪੂਰਾ ਟਾਈਮ ਪੂਰਾ ਜਿਹੜਾ ਹੈਗਾ ਧਿਆਨ ਨਹੀਂ ਦੇ ਸਕਦਾ ਤਾਂ ਤੁਹਾਡੀ ਵੋਟ ਕਿਨੂੰ ਰਹੇਗੀ ਤੁਹਾਡੀ ਵੋਟ ਕਿਨੂੰ ਰਹੇਗੀ ਮੈਂ ਹਮੇਸ਼ਾ ਇੱਕ ਗੱਲ ਸੁਣ ਲੈ ਪੱਕੀ ਸੁਣ ਲੈ ਮੈਂ ਮਰਨ ਤੱਕ ਸੁਖਵੀਰ ਸਿੰਘ ਬਾਦਲ ਨਾਲ